ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਭਾਈ ਲੱਧੂ। ਭਾਈ ਲੱਧੂ ਪਿੰਡ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਓਨਰ ਵੀਰ ਗੋਪੀ ਵੀਰ ਦੇ ਕੋਲ ਆਏ ਆ। ਵਪਾਰ ਦਾ ਕੰਮ ਆ, ਬਿਲਕੁਲ ਪੀੜ੍ਹੀ ਦਰ ਪੀੜ੍ਹੀ ਜਿਹੜਾ ਦੋਸਤੋ ਵੀਰ ਦਾ ਵਪਾਰ ਦਾ ਕੰਮ ਤੁਰਿਆ ਆ ਰਿਹਾ। ਪਹਿਲਾਂ ਇਹਨਾਂ ਦੇ ਫਾਦਰ ਸਾਹਿਬ ਵਪਾਰ ਦਾ ਕੰਮ ਕਰਦੇ ਸਨ ਤੇ ਹੁਣ ਵੀਰ ਅੱਗੇ ਬਿਲਕੁਲ ਪਸ਼ੂ ਲੈ ਕੇ ਆਉਂਦਾ ਰੂਟੀਨ ਦੇ ਵਿੱਚ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਵੀਰ ਗੋਪੀ ਦੇ ਘਰੋਂ ਬਣਾਈਆਂ ਨੇ। ਉਦੋਂ ਵੀ ਤਕਰੀਬਨ ਆਪਾਂ ਤੁਹਾਨੂੰ ਮੱਝਾਂ, ਝੋਟੀਆਂ, ਵਹਿੜਾਂ, ਹਰੇਕ ਕੈਟਾਗਰੀ ਦੇ ਵਿੱਚ ਪਸ਼ੂ ਦਿਖਾਉਂਦੇ ਰਹੇ ਆ। ਤੇ ਅੱਜ ਤੋਂ ਦੋਸਤੋ ਫਿਰ ਜਿਹੜੀ ਤੁਸੀਂ ਇਸ ਵੀਡੀਓ ਦੇ ਵਿੱਚ ਵੇਖੋਗੇ, ਟੋਟਲ 5 ਨਗ ਨੇ। ਸਾਰਾ ਮਾਲ ਸੂਇਆ ਸਵਾਇਆ, ਪ੍ਰੋਪਰ ਡਿਟੇਲ 'ਚ ਆਪਾਂ ਚੱਲਾਂਗੇ, ਕਿੰਨਾ ਕਿੰਨਾ ਦੁੱਧ, ਕੀ ਰੇਟ ਪੜਤਾ, ਪ੍ਰੋਪਰ ਡਿਟੇਲ ਤੁਹਾਨੂੰ ਮਿਲੂਗੀ ਇਸ ਵੀਡੀਓ ਦੇ ਵਿੱਚ। ਭਾਈ ਲੱਧੂ ਪਿੰਡ ਬਿਲਕੁਲ ਨੇੜੇ ਅਲਗੋਂ ਕੋਠੀ, ਪੂਨੀਆਂ ਪਿੰਡ ਥੋੜੀ ਦੂਰੀ ਤੇ ਆ, ਠੀਕ ਆ ਜੀ। ਇਧਰੋਂ ਮੱਖੀ, ਕਲਸੀਆਂ, ਇਹ ਪਿੰਡ ਨੇੜੇ ਨੇੜੇ ਆ। ਭਗਵਾਨਪੁਰਾ ਪਿੰਡ ਥੋੜੀ ਦੂਰੀ ਤੇ ਆ। ਭਿੱਖੀਵਿੰਡ ਤੋਂ ਕੋਈ 8 ਕਿਲੋਮੀਟਰ ਦੀ ਦੂਰੀ ਆ ਸਾਰੀ, ਠੀਕ ਆ ਜੀ। ਤੇ ਰਸਤੇ ਮੇਰਾ ਭਰਾ ਕੋਈ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਆਪਣਾ ਤੇ ਵੀਰ ਹਰੀਕੇ ਪੱਤਣ ਤੋਂ ਤੁਸੀਂ ਭਿੱਖੀਵਿੰਡ ਵਿਜ਼ਿਟ ਕਰੋਗੇ। ਭਿੱਖੀਵਿੰਡ ਤੋਂ ਸੜਕ ਖੇਮਕਰਨ ਨੂੰ ਜਾਂਦੀ, ਇਸੇ ਸੜਕ ਦੇ ਉੱਪਰ ਅਲਗੋਂ ਕੋਠੀ ਤੋਂ ਵੀ ਤੁਸੀਂ ਜਿਹੜੀ ਪਿੰਡ ਭਾਈ ਲੱਧੂ ਵਿਜ਼ਿਟ ਕਰ ਜਾਓਗੇ। ਅੱਜ ਤਰੀਕ 7 ਨਵੰਬਰ, ਸਮਾਂ ਦੋਸਤੋ ਕੋਈ ਸ਼ਾਮ ਦੇ 4 ਵਜੇ ਦਾ ਸਮਾਂ। ਪੂਰੀ ਗੱਲਬਾਤ ਕਰਾਂਗੇ ਆਪਾਂ, ਪੂਰੀ ਡਿਟੇਲ ਤੁਹਾਨੂੰ ਲੈ ਕੇ ਦਵਾਂਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੀ। ਸਭ ਤੋਂ ਪਹਿਲਾਂ ਗੋਪੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਸੰਧੂ ਸਾਹਿਬ, ਚੜ੍ਹਦੀ ਕਲਾ।
ਚੱਲ ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਗੋਪੀ ਵੀਰ, ਮਾਲ ਤਕਰੀਬਨ ਚਲੋ ਧੜਾ ਧੜ ਇਸੇ ਤਰ੍ਹਾਂ ਹੀ ਤੁਹਾਡੇ ਕੋਲ ਆਉਂਦਾ ਤੇ ਵਿਕੀ ਜਾਂਦਾ।
ਹਾਂਜੀ, ਆਉਂਦਾ ਜਾਂਦਾ ਜੀ ਫੁੱਲ।
ਤੇ ਬਾਕੀ ਚਲੋ ਹੋਰ ਵੀ ਭੈਣ ਭਰਾ ਆਪਣੇ ਵੱਖੋ ਵੱਖਰੇ ਚੈਨਲਾਂ ਉੱਪਰ ਤੁਹਾਡੇ ਪਸ਼ੂ ਵੇਖਦੇ ਰਹੇ ਆ।
ਹਾਂਜੀ ਹਾਂਜੀ, ਵੇਖਦੇ ਰਹੇ।
ਤੇ ਮਾਲ ਤੁਸੀਂ ਇਹਨਾਂ ਵੀ ਜਿਹੜਾ ਸੋਸ਼ਲ ਮੀਡੀਆ ਤੇ ਵੀ ਐਕਟਿਵ ਹੋ, ਸੋਸ਼ਲ ਮੀਡੀਆ ਤੇ ਵੀ ਪਸ਼ੂ ਪਾਉਂਦੇ ਪਾਉਂਦੇ ਰਹਿੰਦੇ ਹੋ ਰੂਟੀਨ ਦੇ ਵਿੱਚ।
ਹਾਂਜੀ ਹਾਂਜੀ, ਪਾਉਂਦੇ ਰਹੀਦਾ ਜੀ।
ਤੇ ਲੋਕਲ ਵੀ ਚਲੋ ਭੈਣ ਭਰਾ ਆਇਆ ਗਿਆ ਰਹਿੰਦਾ ਆਪਣੇ ਕੋਲ, ਹਨਾ?
ਹਾਂਜੀ, ਆਇਆ ਗਿਆ ਰਹਿੰਦਾ ਜੀ, ਵਿਕਦਾ ਰਹਿੰਦਾ ਮਾਲ। ਹੁਣ ਤੇ ਦੂਜਾ ਆਪਣਾ ਹੁੰਦਾ ਜਾਂਦਾ, ਡੰਗਰਾਂ ਦੀ ਤੇਜ਼ੀ ਹੋ ਗਈ ਹੁਣ, ਬਿੱਲ ਬੁੱਲ ਹੋ ਜਾਣਾ ਲੋਕਾਂ ਨੇ।
ਹਾਂ, ਆ ਤੇਜ਼ੀ ਹੋ ਗਈ, ਹਾਂ, ਤੁਰ ਪਿਆ ਕੰਮ ਨਾਲੇ, ਹਨਾ।
ਹਾਂਜੀ, ਤੁਰ ਪਿਆ ਕੰਮ ਹੁਣ।
ਤੇ ਅੱਜ ਗੋਪੀ ਵੀਰ ਜਿਹੜੇ ਐਨੀਮਲ ਆਪਾਂ ਦਿਖਾਉਣੇ ਆ, ਟੋਟਲ ਤਾਂ ਵੈਸੇ ਨਗਾਂ ਦੀ ਗੱਲ ਕਰੀਏ 6 ਪਸ਼ੂ ਆ, 2 ਵਹਿੜਾਂ ਨੇ ਤੇ 4 ਮੱਝਾਂ ਝੋਟੀਆਂ।
ਹਾਂਜੀ, 6 ਪਸ਼ੂ ਆ ਜੀ। ਹਾਂਜੀ, 4 ਮੱਝਾਂ।
ਮਾਲ ਸਾਰਾ ਸੂਇਆ, ਹਨਾ?
ਹਾਂਜੀ, ਸੂਇਆ ਜੀ।
ਠੀਕ ਹੈ ਭਰਾ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਵੀਰ ਗੋਪੀ ਕਰਦੇ ਆ, ਇੱਕ ਗ੍ਰੇਡਰ ਦੇ ਵਿੱਚ ਆਪਣੇ ਕੋਲੇ ਮੱਝ ਆ ਗਈ ਆ, ਵੱਡੇ ਕੱਦ ਕਾਠ ਦੇ ਵਿੱਚ, ਸਿੰਗਲ ਹੱਡੀ, ਜਿਵੇਂ ਆਪਾਂ ਕਰੈਕਟਰ ਦੀ ਗੱਲ ਕਰ ਲਈਏ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਮੱਝ ਚੰਗੀ ਆ, ਬਾਕੀ ਬਖਾਲਾ ਬਖੂਲਾ ਵੀ ਚੰਗਾ ਸੋਹਣਾ ਥੱਲੇ।
ਹਾਂਜੀ,
ਤੇ ਇਹਦਾ ਸੂਆ ਵੀਰ ਇੱਕ ਦੱਸ ਦੇ ਗੋਪੀ ਵੀਰ, ਤੇ ਟਾਈਮ ਕਿੰਨਾ ਹੋ ਗਿਆ ਨਾ ਸੂਈ ਨੂੰ?
ਇਹਦਾ ਸੂਆ ਹੀ ਦੂਜਾ ਹੈ ਤੇ ਇਹਦਾ ਮਤਲਬ ਬੱਚਾ ਜਿਹਦਾ ਕੋਈ 8-10 ਦਿਨਾਂ ਦਾ।
ਹਾਂਜੀ, ਆ ਮਗਰ, ਠੀਕ ਆ ਜੀ। ਆ ਬਲੈਕ ਰੰਗ ਵਾਲਾ।
ਹਾਂਜੀ, ਕੱਟਾ। ਹਾਂਜੀ, ਬਲੈਕ ਰੰਗ ਵਾਲਾ।
ਲਓ ਜੀ, ਇਹ ਬੱਚਾ ਮਗਰ ਕੱਟਾ ਇਹਦੇ,
ਉਹ ਨਹੀਂ, ਇਹਦਾ ਆ ਹੀ ਆ ਇਹਦਾ ਉਹ ਬੱਚਾ ਕੱਟੀ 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 ਇਹਦੀ ਦਿਖਾ ਹੋਇਆ।
ਇਹ ਮਗਰ ਕੱਟਾ, ਇਹ ਬੱਚਾ, ਕੋਈ ਗੱਲ ਨਹੀਂ, ਫੇਰ ਕਿਹੜੀ ਗੱਲ ਆ। ਲਓ ਜੀ, ਇਹ ਮਗਰ ਇਹਦਾ ਬੱਚਾ ਹੈ। ਮੈਂ ਅੱਗੇ ਆਖਣ ਡਿਆ ਵੀ ਜਿਵੇਂ ਤੇ ਮੱਝ ਦਾ ਮਹਾਂਦਰਾ ਚਲੋ ਬੱਚਾ ਇਹ ਹੈ ਹਨਾ, ਕੱਟੀ ਹੈ ਨਾ।
ਹਾਂਜੀ ਹਾਂਜੀ, ਆ ਕੱਟੀ ਹੈ, ਕੱਟੀ। ਹਾਂਜੀ, ਕੱਟੀ ਹੈ, ਕੱਟੀ।
ਸੋ ਪਹਿਲੇ ਨੰਬਰ ਤੇ ਦੋਸਤੋ ਆਪਾਂ ਤੁਹਾਨੂੰ ਜਿਹੜੀ ਝੋਟੀ ਵਿਖਾ ਰਹੇ ਹਾਂ, ਮਗਰ ਕੱਟੀ ਆ, ਫੀਮੇਲ ਕਾਫ ਆ।
ਹਾਂਜੀ ਹਾਂਜੀ, ਉਹ ਦੋ।
ਇਹ ਕਿੰਨੇ ਕੁ ਦਿਨਾਂ ਦਾ ਬੱਚਾ ਹੋਊਗਾ ਗੋਪੀ?
ਹਾਂਜੀ ਹਾਂਜੀ, ਇਹ ਕੋਈ ਹੋਊਗਾ ਜੀ 20 ਦਿਨਾਂ ਦਾ, 18 ਦਾ।
ਕੋਈ 20 18 ਕੁ ਦਿਨਾਂ ਦਾ, ਠੀਕ ਆ ਜੀ।
ਹਾਂਜੀ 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 ਹਾਂਜੀ।
ਤੇ ਹੈ ਝੋਟੀ ਅਸਲ ਦੇ ਵਿੱਚ ਦੂਜਾ ਕਿ ਤੀਜਾ ਸੂਆ?
ਹਾਂਜੀ, ਦੂਜੇ ਸੂਏ ਆ ਜੀ।
ਦੂਜੇ ਸੂਏ ਆ।
ਹਾਂਜੀ ਹਾਂਜੀ।
ਤੇ ਦੁੱਧ ਇਸ ਵਕਤ ਕਿੰਨੇ ਕਿਤੇ ਚੱਲਣ ਡਈ ਆ?
ਇਹਦੇ ਥੱਲੇ ਹੁਣ ਦੁੱਧ 10 ਕਿਲੋ ਹੀ ਆ ਜੀ, ਐਵੇਂ 10 12 ਆਖੀ ਜਾਈਏ, ਉਹ 10 ਕਿਲੋ ਆ।
ਠੀਕ ਆ ਜੀ। ਲਓ ਜੀ, 10 ਕਿਲੋ ਦੋਸਤੋ ਜਿਹੜਾ ਇਹਦੇ ਥੱਲੇ ਇਸ ਵਕਤ ਦੁੱਧ ਹਾਜ਼ਰ ਆ, 10 ਕਿਲੋ 18 20 ਦਿਨਾਂ ਦੀ ਸੂਈ ਥੱਲੇ 10 ਕਿਲੋ ਦੁੱਧ, ਦੂਜਾ ਸੂਆ।
ਹਾਂਜੀ ਹਾਂਜੀ।
ਬਾਕੀ ਝੋਟੀ ਚੰਗੀ ਆ, ਥਣਾਂ ਦੀ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ।
ਬਿਲਕੁਲ ਇੱਕ ਨੰਬਰ ਹੈ ਜੀ, 100 ਦੀ 100।
ਠੀਕ ਆ ਵੀਰੇ, ਠੀਕ ਆ।
ਹਾਂਜੀ ਹਾਂਜੀ, 10 ਕਿਲੋ ਦੁੱਧ ਸੰਧੂ ਸਾਹਿਬ ਵਾਧੂ ਹੁੰਦਾ, ਦੇ ਦੇ ਡੰਗਰ ਭਾਂਡੇ 'ਚ ਪੈ ਜੀ।
ਮਤਲਬ ਹਾਂ ਹਾਂ, ਬਾਕੀ ਭਾਂਡਾ ਚਲੋ ਦੱਸਣ ਡਿਆ ਹਨਾ।
ਹਾਂਜੀ ਹਾਂਜੀ ਹਾਂਜੀ
ਸੋ ਚਵਾਈ ਵਾਲਾ ਜਿਹੜਾ ਦੋਸਤੋ ਪਸ਼ੂ ਪਤਾ ਲੱਗ ਹੀ ਜਾਣਾ ਸਾਰੇ ਭਰਾਵਾਂ ਨੂੰ, ਜੇਕਰ 10 ਕਿਲੋ ਕਿਹਾ ਗਿਆ ਤੇ ਵਿਖਾਲਾ ਤਕਰੀਬਨ ਚਲੋ 11-12 ਕਿਲੋ ਵਾਲਾ ਪਸ਼ੂ ਕਰਾ ਹੀ ਜਾਂਦਾ, ਠੀਕ ਆ ਜੀ।
ਹਾਂਜੀ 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 ਹਾਂਜੀ।
ਚਾਰ ਪਾਰ ਫੇਸ ਕੁਆਲਿਟੀ ਤੁਹਾਨੂੰ ਵਿਖਾ ਦਿੰਨੇ ਆ, ਮੂੰਹ ਮੱਥੇ ਦੀ ਚੰਗੀ ਆ, ਬੱਲਾ ਮੱਥਾ, ਛੋਟਾ ਸਿੰਗ, ਹਾਈਟ ਕੱਦ ਤਕਰੀਬਨ ਵਧੀਆ ਚੰਗਾ, ਮੀਡੀਅਮ ਤੋਂ ਪਲੱਸ ਵੱਡੀਆਂ ਮੱਝਾਂ ਦੇ ਵਿੱਚ ਹੀ ਆ ਜਾਂਦੀ ਆ। ਖੋਲ ਕੇ ਵੀਰ ਦਿਖਾ ਦਿਆ ਜੀ। ਸੋ ਮਗਰ ਕੱਟੀ ਹੈ ਤਾਂ ਠੀਕ ਆ ਜੀ, ਚਲੋ ਕਿਸੇ ਭਰਾ ਦਾ ਸ਼ੌਂਕ ਪੂਰਾ ਹੋ ਜਾਊਗਾ। ਨੀਲੀ ਦੇ ਵਿੱਚ ਮਗਰ ਕੱਟੀ, niliravi ਦੀ ਕੱਟੀ ਬਹੁਤ ਸੋਹਣੀ ਹੈ।
ਨੀਲੀ ਦੀ ਕੱਟੀ ਹੈ ਜੀ। ਹਾਂਜੀ, ਬਿਲਕੁਲ ਸੰਧੂ ਸਾਹਿਬ ਬੜੀ ਠੰਡੀ, ਮੈਂ ਭਾਵੇਂ 3-4 ਇੰਚ ਚਲੋ ਗੱਲ ਹੀ ਕੋਈ ਨਹੀਂ।
ਹਾਂ, ਆਹ ਦੇਖੋ ਜੀ, ਕਰੋ ਚੈੱਕ, ਠੀਕ ਆ ਜੀ। ਸੋ ਭਾਂਡਾ ਭੁੰਡਾ ਬਹੁਤ ਸੋਹਣਾ, ਮੁੱਢ ਤੋਂ ਚੌਰਸ ਲੇਵਾ। ਸੋ ਲੇਵੇ ਦੀ ਬਣਤਰ ਆ ਤੁਹਾਡੇ ਸਾਹਮਣੇ ਆ, ਇੱਕ ਸਾਰ ਬਿਲਕੁਲ ਪੱਧਰ ਆ ਬੈਕ ਸਾਈਡ ਤੋਂ।
ਹਾਂਜੀ
ਆਹ ਦੇਖੋ, ਲਓ ਜੀ, ਠੀਕ ਆ ਜੀ। ਸੋ ਚਵਾਈ ਚਵੂਈ ਦੀ ਬਿਲਕੁਲ ਇੱਕ ਨੰਬਰ ਆ, ਜਿੱਦਾਂ ਮਰਜ਼ੀ ਕੋਈ ਭਰਾ ਆਪਣਾ ਆਨਲਾਈਨ ਸੌਦਾ ਕਰਦਾ, ਕੋਈ ਇੱਥੇ ਆਣ ਕੇ ਤਸੱਲੀ ਕਰਨੀ ਚਾਹੁੰਦਾ ਕਰ ਸਕਦੇ ਹੋ।
ਹਾਂਜੀ, ਬਿਲਕੁਲ ਇੱਕ ਨੰਬਰ ਹੈ ਜੀ। ਹਾਂਜੀ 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 ਹਾਂਜੀ, ਕੱਟੀ ਛੱਡੋ ਦੇ ਚੋ।
ਮਗਰ ਕੱਟੀ ਬਹੁਤ ਸੋਹਣੀ ਹੈ, ਠੀਕ ਆ ਜੀ। ਆ ਵੇਖੋ ਬੱਚਾ ਮਗਰ ਬਹੁਤ ਵਧੀਆ, niliravi ਦੇ ਵਿੱਚ ਹੀ ਮਗਰ ਕੱਟੀ ਆ ਗਈ ਹੈ, ਠੀਕ ਆ ਜੀ।
ਹਾਂਜੀ
ਨਿਸ਼ਾਨੀਆਂ ਨਿਸ਼ੂਨੀਆਂ ਮੁਕੰਮਲ ਪੂਰੀਆਂ ਨੇ ਤੇ ਬਹੁਤ ਖੂਬਸੂਰਤ ਜਿਹੜੀ ਦੋਸਤੋ।
ਹਾਂਜੀ,
ਹੁਣ ਵੈਸੇ ਚਵਾਈ ਦਾ ਸਮਾਂ ਹੋ ਹੀ ਜਾਂਦਾ। ਮਾਰਨਿੰਗ ਕਿੰਨੇ ਕੁ ਵਜੇ ਚੋਏ ਆ ਡੰਗਰ?
ਇਹ ਜੀ 5:30 ਵਜੇ ਇਹ ਜਾ ਜਾ ਕੇ 5:30 5:45 ਚੋਈ ਸੀ, ਇੱਕ ਆਹ ਤੇ ਇੱਕ ਆਹ ਦਿਨੇ ਲਿਆਂਦੀਆਂ।
5:30। ਠੀਕ ਹੈ, ਠੀਕ ਹੈ, ਠੀਕ ਵੀ ਹੁਣ ਟਾਈਮੋ ਟਾਈਮ ਬਣ ਗਈਆਂ ਨੇ।
ਹਾਂਜੀ ਹਾਂਜੀ, ਸਵੇਰੇ। ਹਾਂਜੀ, ਬਣ ਗਈਆਂ, ਫੁੱਲ ਬਣ ਗਈਆਂ ਹੁਣ।
ਤੇ ਗੋਪੀ ਦਾ ਮੁੱਲ ਵੀਰ ਬੋਲ ਕੀ ਕਰਦੇ ਆ?
ਇਹ ਵਿਕਦੀ ਦਾ ਮੰਨ ਲਓ ਲੱਖ ਦੀ ਵੀ ਹੈ ਸੰਧੂ ਸਾਹਿਬ, ਪਰ ਆਪਾਂ ਘਰਾਂ ਚੋਂ ਮਾਲ ਲਿਆਉਣੇ, ਖਿੱਚ ਧੂ ਕੇ ਆਪਾਂ 95 ਦੀ ਦੇ ਦਾਂਗੇ।
ਆ 95 ਦੀ, ਕੋਈ ਹੋਰ ਰਿਆਇਤ ਵਿੱਚੋਂ?
ਹਾਂਜੀ, 90 ਦੀ ਹਾਂ ਨਾ ਹੀ ਦੇ ਦਈਏ।
ਇੱਕ ਥੋੜਾ ਜਿਹਾ ਕਾਫੀ ਟਾਈਮ ਹੋ ਗਿਆ ਆਪਣੇ ਵੀਡੀਓ ਚੈਨਲ ਤੇ ਪਈ ਨੂੰ, ਤੇ 90,000 ਦੀ।
ਹਾਂਜੀ ਹਾਂਜੀ, ਤਾਂ ਹੀ ਮੈਂ 90 ਦੀ ਦੇ ਦਈਏ। ਹਾਂਜੀ, 90 ਦੀ ਦੇ ਦਈਏ।
ਲਓ ਵੀ 90,000 ਦੀ ਇਹ ਦੋਸਤੋ ਫਾਈਨਲ ਜਿਹੜੀ ਅੱਜ ਤੁਹਾਨੂੰ ਮਿਲ ਜੂਗੀ।
ਹਾਂਜੀ
ਬਾਕੀ ਚੰਗੀ ਕਿਸੇ ਭਰਾ ਦੀ ਸੇਵਾ ਲਈ ਕੋਈ 11 12 12 ਲੀਟਰ ਤੋਂ ਦੁੱਧ ਨਹੀਂ ਕਰਮ ਵਾਲੀ ਟੁੱਟਦੀ, ਠੀਕ ਹੈ ਜੀ।
ਹਾਂਜੀ ਹਾਂਜੀ, ਦਏਗੀ ਦਏਗੀ।
ਹਾਂ, ਆਹ ਦੇਖੋ,
ਪੂਰੀ ਹੱਥੀ ਚਵਾਈ ਵਾਲਾ ਥਣ, ਬਿਲਕੁਲ ਠੰਡੀ ਬੜੀ ਸੰਧੂ ਸਾਹਿਬ ਫਿਰ।
ਹਾਂ, ਸੋ ਚੰਗੀ ਆ, ਠੀਕ ਆ ਜੀ।
ਹਾਂਜੀ ਹਾਂਜੀ
ਹੱਡੀ ਬਿਲਕੁਲ ਸਿੰਗਲ, ਪਤਲਾ ਪਿੰਡਾ, ਬਾਕੀ ਵਜਨ ਲੋਡ ਤੁਹਾਡੇ ਸਾਹਮਣੇ ਆ, ਵਜਨ ਵਜੂਦ ਸੋਹਣਾ ਕਰਮ ਵਾਲੀ ਦਾ, ਠੀਕ ਆ ਜੀ।
ਹਾਂਜੀ
ਤੇ ਬਹੁਤ ਖੂਬਸੂਰਤ, ਪਸੰਦ ਆਊਗੀ। ਸੈਕਿੰਡ ਨੰਬਰ ਤੇ ਇਹ ਮੱਝ ਵੀਰੇ ਕੀ ਡਿਟੇਲ ਲੈਂਦਾ ਵੀਰ?
ਹਾਂਜੀ, ਇਹ ਦੂਜੇ ਤੋਂ ਦੂਜਾ ਸੂਆ ਹੋ ਸਕਦੀ, ਤੀਜਾ ਵੀ ਹੋ ਸਕਦੀ ਹੈ।
ਹਾਂ,
ਤੇ 8-10 ਦਿਨਾਂ ਦੀ ਸੂਈ ਆ, ਕੱਟਾ ਇਹਦਾ ਆ ਜਾ।
ਮਗਰ ਇਹਦੇ ਕੱਟਾ।
ਹਾਂਜੀ, ਕਾਲਾ।
ਲਓ ਜੀ, ਕੂਲਾ ਬੱਚਾ, ਠੀਕ ਆ ਜੀ। 8-10 ਕੁ ਦਿਨਾਂ ਦੀ ਸੂਈ ਆ।
ਹਾਂਜੀ, ਬਿਲਕੁਲ ਕੂੜਾ।
ਆ ਮਗਰ ਇਹਦੇ ਕੱਟਾ ਮੇਲ ਕਾਫ ਆ ਤੇ ਤੀਜਾ ਸੂਆ ਹਨਾ, ਠੀਕ ਆ ਜੀ।
ਹਾਂਜੀ, ਤੀਜਾ ਸੂਆ।
ਇਸ ਵਕਤ ਦੁੱਧ ਕਿੰਨਾ ਗੋਪੀ ਦੇ ਥੱਲੇ?
ਹਾਂਜੀ, ਤੇ ਇਹਦੇ ਥੱਲੇ 11 ਤੋਂ 12 ਹੋ ਸਕਦਾ ਜੀ, ਮਤਲਬ 11 ਤੋਂ ਬਾਹਰ ਹੀ ਗਿਣੋ।
ਇਸ ਵਕਤ 11 12, ਠੀਕ ਆ ਜੀ।
ਹਾਂਜੀ, ਬਿਲਕੁਲ ਚਵਾਈ ਚੁਈ ਓਕੇ, ਬੜੀ ਪੋਲੀ ਹੈ।
ਬਾਬੀ ਠੀਕ ਆ। ਸੋ 11 ਕਿਲੋ ਤੋਂ ਬਾਹਰ ਬਾਹਰ ਇਹਦੇ ਥੱਲੇ ਦੋਸਤੋ ਦੁੱਧ ਇਸ ਵਕਤ ਮੌਜੂਦ ਆ, ਠੀਕ ਆ ਜੀ।
ਹਾਂਜੀ ਹਾਂਜੀ, 11 ਤੋਂ ਬਾਹਰ। ਹਾਂਜੀ, ਸੰਭੀ ਆ ਜੀ ਮੱਝ ਨਿੱਗਰ।
ਕੋਈ 8-7 ਦਿਨਾਂ ਦੀ ਸੂਈ ਆ ਸਾਰੀ ਤੇ ਪੂਰਾ ਹੀ ਵਜਨ ਲੋਡ ਆ।
ਹਾਂਜੀ, ਪੂਰਾ।
ਹਾਈਟ ਤੁਹਾਡੇ ਸਾਹਮਣੇ ਆ, ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ ਵੀ ਆਪਾਂ ਕਹਿ ਦਿੰਨੇ ਆ।
ਮੀਡੀਅਮ ਵੀ ਕਹਿ ਸਕਦੇ ਹੋ ਤੁਸੀਂ। ਬਾਕੀ ਦੋਹਰਾ ਹੀ ਥਣ ਲੱਗਾ, ਮਿਲਕ ਨਾੜ ਕਾਫੀ ਮੋਟੀ ਆ। ਤੇ ਅਗਲੇ ਪਿਛਲੇ ਥਣਾਂ ਦਾ ਸਾਈਜ਼, ਜੇਕਰ ਆਪਾਂ ਵਿੱਚ ਗੈਪ ਸਪੇਸ ਦੀ ਗੱਲ ਕਰੀਏ ਤਾਂ ਅਗਲੇ ਪਿਛਲੇ ਥਣਾਂ ਦੇ ਵਿੱਚ ਗੈਪ ਵੀ ਚੰਗਾ। ਲਓ ਜੀ, ਠੀਕ ਆ ਜੀ। ਸੋ ਲੋੜ ਲਾੜ ਚੰਗਾ, ਬਾਕੀ ਦੁੱਧ ਵੀ ਚੰਗਾ, ਕਰਮ ਵਾਲੀ ਥੱਲੇ ਕੋਈ 11 ਕਿਲੋ ਦੁੱਧ ਇਹਦੇ ਥੱਲੇ। ਬਾਕੀ 11 ਤੋਂ ਹੋਵੇ ਨਾ ਹੋਵੇ ਤਾਂ ਬਾਹਰ ਹੀ ਹੋਊਗਾ।
ਹਾਂਜੀ, ਬਾਹਰ ਹੀ, ਬਾਹਰ ਹੀ ਹੋਊਗਾ।
ਠੀਕ ਆ ਭਰਾ।
ਹਾਂਜੀ।
ਬਾਕੀ ਚਵਾਈ ਚਵੂਈ ਦੀ ਬਿਲਕੁਲ ਭੂਰ ਛੱਟੇ ਤੋਂ ਬਚਾ ਇਹਦਾ।
ਬਿਲਕੁਲ ਓਕੇ ਜੀ।
ਧਾਰਾਂ ਬਰਾਬਰ ਅਗਲੇ ਪਿਛਲੇ ਦੀਆਂ।
ਬਰਾਬਰ ਧਾਰਾਂ, ਹਾਂਜੀ।
ਠੀਕ ਆ ਜੀ।
ਹਾਂਜੀ।
ਲਓ ਵੀ ਇਹ ਦੋਸਤੋ ਇਹਦਾ ਵੇਰਵਾ, ਸਿੰਗ ਉੱਚਾ ਖੁੱਲਾ, ਬਾਡੀ ਸਟਰਕਚਰ ਦੇ ਨਾਲ ਚਲੋ ਮੇਲ ਜੋਲ ਖਾਂਦਾ ਕਿਉਂਕਿ ਮੱਝ ਰਾਜੀ ਆ। ਲਿੱਸਾ ਫਿੱਕਾ ਪਸ਼ੂ ਹੋਵੇ ਤਾਂ ਥੋੜਾ ਜਿਹਾ ਪਸ਼ੂ ਵੈਸੇ ਗੈਰ ਜਿਹਾ ਲੱਗਦਾ ਵੀ ਸਿੰਗ ਉੱਚਾ ਖੁੱਲਾ ਤੇ ਉਹ ਜਿਹੜੀ ਆ ਫਾਬੇ ਦੀ ਬਣ ਜਾਂਦੀ ਆ ਵੀ ਵਜਨ ਲੋਡ ਪੂਰਾ। ਹਾਂ, ਤੇ ਇਹ ਗੋਪੀ ਕੀ ਮੁੱਲ ਰਹੂਗਾ ਇਹਦਾ ਬਾਈ?
ਇਹ 90 ਦੇ ਦਈਏ ਸੰਧੂ ਸਾਹਿਬ।
90 ਦੀ ਕਰਕੇ ਰਿਆਇਤ ਪੂਰੀ, ਗੁੰਜਾਇਸ਼ ਪੂਰੀ ਕਰਕੇ ਜਾਇਜ਼ ਦੇਈਏ।
85 ਦੀ ਦੇ ਦਈਏ ਜੀ।
85 ਦੀ?
ਪੂਰੇ 85 ਦੀ।
ਪੂਰੇ 85 ਦੀ?
ਹਾਂਜੀ।
ਹੋਰ ਵਿੱਚੋਂ?
ਵੇਖ ਲਓ ਤੁਸੀਂ ਮਰਜ਼ੀ, ਦੋ ਛੱਡ ਦੋ ਹੋਰ।
83 ਦੀ ਜਾਣ ਦੇ। ਲਓ ਜੀ, 83,000 ਦੀ ਇਹ ਆ।
83,000 ਦੀ ਜਾਣ ਦੀ ਮੈਂ, ਪਰ ਲੱਭਣੀ ਨਹੀਂ, ਬਿਲਕੁਲ ਤਾਜੀ ਸੂਈ ਜੇ।
ਠੀਕ ਆ।
ਹਾਂਜੀ।
ਸੋ 83,000 ਦੀ ਇਹ ਫਾਈਨਲ ਜਿਹੜੀ ਮਿਲ ਜੂਗੀ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਦੁੱਧ ਜਿੰਨਾ ਵੀ ਦੱਸਿਆ ਜਾਂਦਾ, ਬੇਸ਼ੱਕ ਕਿਸੇ ਭਰਾ ਨੇ ਇੱਥੇ ਆਣ ਕੇ ਚੋ ਕੇ ਵੇਖਣੀ ਆ ਜਾਂ ਕਿਸੇ ਭਰਾ ਨੇ ਵੀਡੀਓ ਕਾਲ ਤੇ ਚਵਾਉਣੀ, ਇੱਕ ਟਾਈਮ ਇੱਥੇ, ਇੱਕ ਟਾਈਮ ਇੱਥੇ ਤੁਸੀਂ ਵਿਜ਼ਿਟ ਕਰਕੇ ਚੋ ਲਿਓ, ਠੀਕ ਆ ਜੀ।
ਹਾਂਜੀ।
ਤੇ ਦੁੱਧ ਵੈਸੇ ਦੋ ਚੁਆਈਆਂ ਦੇ ਵਿੱਚ ਹੀ ਪਤਾ ਲੱਗ ਜਾਂਦਾ। ਇੱਕ ਇੱਧਰ ਆਪਾਂ ਤੀਜੇ ਨੰਬਰ ਤੇ ਇੱਕ ਮੱਝ ਵਿਖਾ ਦਈਏ ਤੇ ਗੋਪੀ, ਇਹ ਮੱਝ ਦਾ ਵੀਰ ਕੀ ਵੇਰਵਾ?
ਹਾਂਜੀ, ਇਹ ਪਿਓਰ ਦੂਜੇ ਸੂਏ ਜੇ।
ਦੂਜਾ ਹੀ ਸੂਆ।
ਹਾਂਜੀ ਹਾਂਜੀ, ਇਹ ਮੱਝ ਆਪਾਂ ਤੋਕੜ ਗੱਭਣ ਵੇਚੀ ਸੀ।
ਹਾਂ ਹਾਂ।
ਤੇ ਇਹ ਨਾ ਸੰਧੂ ਸਾਹਿਬ, ਜਦੋਂ ਮੈਂ ਆਹ ਮੱਝਾਂ ਚੋਣ ਗਿਆ ਨਾ, ਤੇ ਮੈਂ ਲੇਟ ਆਇਆ ਤੇ ਮੈਂ ਇੱਥੇ ਇਹਨਾਂ ਨੂੰ ਆਖ ਗਿਆ ਡੰਗਰ ਚੋ ਲਿਓ, ਤੇ ਮੁੜ ਕੇ 8 ਵਜੇ ਆ ਕੇ ਮੈਂ ਚੋਈ ਆ।
ਹਾਂ।
ਇਹਦੀ ਅੱਜ ਲੇਟ ਚੋਈ, ਇਹਨਾਂ ਨੂੰ ਯਾਦ ਨਹੀਂ ਰਿਹਾ ਤੇ ਮੈਂ ਇਹਨਾਂ ਨੂੰ ਕਹਿ ਕੇ ਗਿਆ।
ਅੱਛਾ, ਅੱਜ ਹੀ ਹੈ ਨਾ, ਲੇਟ ਚੋਈ ਅੱਜ।
ਤੇ ਇਹਦੇ ਨਾਲ ਇੱਕ ਗੱਲ ਹੈਗੀ ਜੇ, ਪਹਿਲਾਂ ਦੱਸ ਦਈਏ, ਜਿਹੜਾ ਮਗਰਲਾ ਪਰਲਾ ਥਣ ਹੈ ਨਾ ਕਬੈਣੀ ਵਾਲਾ, ਵੇਖੋ ਇੱਥੇ, ਉੱਥੇ ਮਾੜਾ ਜਿਹਾ ਛੇਕ ਤੇ ਇੰਨਾ ਕੁ ਦੁੱਧ ਮੰਨ ਲਓ ਜਿਹੜੀਆਂ ਪਹਿਲੀਆਂ ਤਿੰਨ ਚਾਰ ਧਾਰਾਂ ਆਪਾਂ ਮਾਰਦੇ ਆ, ਉਦੋਂ ਦੁੱਧ ਆਉਂਦਾ।
ਠੀਕ ਆ। ਹਾਂ ਹਾਂ ਹਾਂ। ਹਾਂ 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 ਹਾਂ। ਹਾਂ ਹਾਂ ਹਾਂ।
ਮੈਂ ਤਾਂ ਆਹ ਮਤਲਬ ਤਲੀ ਲਾ ਕੇ ਚੋਣਾ ਫਿਰ ਨਹੀਂ ਆਉਂਦਾ। ਹਾਂਜੀ, ਸਰੂ ਵੱਖਰਾ ਨਹੀਂ ਲੱਗਾ, ਥਣ ਦੇ ਨਾਲ ਹੀ ਸ਼ਰਾਗ ਜਿਹਾ।
ਅੱਛਾ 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 ਅੱਛਾ। ਮਾੜਾ ਨਾਲ ਹੀ ਆ ਤੇ ਮਾੜਾ ਜਿਹਾ ਹੱਥ ਤੇ ਮੁੱਠੀ 'ਚ ਸਿਮਦਾ।
ਹਾਂਜੀ, ਮਾੜਾ ਜਿਹਾ ਨਾਲ। ਹਾਂਜੀ ਹਾਂਜੀ, ਨਹੀਂ ਜੇ ਮਤਲਬ ਤਲੀ ਲਾ ਕੇ ਚੋਈਏ ਫਿਰ ਨਹੀਂ ਸਿਮਦਾ।
ਠੀਕ ਆ, ਠੀਕ ਆ। ਵੀ ਉਹ ਥੋੜਾ ਢੰਗ ਤਰੀਕੇ ਹੋਰ ਨਾ ਚੋਈਏ ਤੇ ਫਿਰ ਨਹੀਂ ਮਤਲਬ ਕਿ ਸਿਮਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਇਹਦੇ ਥੱਲੇ ਦੁੱਧ ਕਿੰਨਾ ਜੇ?
ਹਾਂਜੀ, ਇਹਦੇ ਥੱਲੇ 12 ਤੋਂ 11, 12 11 ਕਿਲੋ।
12 11 ਕਿਲੋ।
ਹਾਂਜੀ, ਇਹਦੇ ਸਮਾਂ ਜੀ ਆਓ 20 ਕੁ ਦਿਨਾਂ ਦਾ, ਕੋਈ ਪੰਜੀਆਂ ਦਾ ਗਿਣ ਲੈ ਕੱਟਾ।
ਇਹ ਦਿਨ ਸਮਾਂ ਕਿੰਨਾ ਦੱਸਿਆ ਨੂੰ ਸੂਈ ਨੂੰ? ਮਗਰ ਕੱਟਾ ਇਹਦੇ ਹਨਾ।
ਹਾਂਜੀ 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 ਹਾਂਜੀ।
ਲਓ ਜੀ, ਇਹ 20 ਕੁ ਦਿਨਾਂ ਦੀ ਦੋਸਤੋ ਇਹ ਸੂਈ ਆ, ਠੀਕ ਆ ਜੀ।
ਹਾਂਜੀ,
11 ਕਿਲੋ, 11 ਤੋਂ ਬਾਹਰ-ਬਾਹਰ ਕਹਿ ਲਓ ਜਾਂ 11 ਕਿਲੋ ਮੰਨ ਕੇ ਤੁਸੀਂ ਸੌਦਾ ਕਰਿਆ ਜੀ।
ਪੂਰੀ ਵੱਡੀ ਮੈਂਹ ਆ ਜੀ।
ਹਾਂ, ਕੱਦ ਬੁੱਤ ਵਾਲੀ ਆ, ਢਾਂਚਾ ਬਿਲਕੁਲ ਤੁਹਾਡੇ ਸਾਹਮਣੇ ਦਾ, ਠੀਕ ਆ।
ਹਾਂਜੀ
ਸੋ ਚੋਈ ਚਵਾਈ ਮਾਰਨਿੰਗ ਵੀਰ ਦੱਸ ਰਿਹਾ ਵੀ ਕੋਈ 8 ਵਜੇ ਚੋਈ ਆ ਤੇ ਹੁਣ ਤਕਰੀਬਨ ਕੋਈ 4 ਵਜੇ ਦਾ ਸਮਾਂ। ਜੇਕਰ ਚਵਾਈ ਤੋਂ ਬਿਲਕੁਲ ਟਾਈਮ ਤੋਂ ਟਾਈਮ ਦੀ ਆਪਾਂ ਗੱਲ ਕਰੀਏ ਤਾਂ ਸਮਾਂ ਹਜੇ ਕਾਫੀ ਇਹਦਾ ਬਾਕੀ ਆ, ਕਿਉਂਕਿ ਹਜੇ 4 ਵਜੇ ਦਾ ਸਮਾਂ ਤੇ ਮਾਰਨਿੰਗ ਲੇਟ ਹੀ ਚੋਈ ਆ। ਅਡਰ ਭਾਂਡੇ ਦੀ ਬਿਲਕੁਲ ਤੁਸੀਂ ਆ ਸਾਹਮਣੇ ਦੇਖ ਲਓ, ਠੀਕ ਆ ਜੀ।
ਤਾਂ ਥਣ ਥੁਣ ਕਰਮ ਵਾਲੀ ਦਾ ਪੂਰਾ ਨੋਕ ਵਾਲਾ ਤੇ ਮੁੱਠੀ ਮੁੱਠੀ ਥਣ ਆ, ਪੂਰਾ ਮੋਟਾ ਗੁੱਲ। ਆਹ ਦੇਖੋ, ਸੋ ਆਹ ਥਣ ਵੀਰ ਗੱਲ ਕਰਦਾ ਪਿਆ, ਮਾੜਾ ਜਿਹਾ ਤੁਹਾਨੂੰ ਨਾਲ ਸੁਰਾਖ ਜਿਹਾ ਦਿਖਾਈ ਦਊਗਾ ਥਣ ਦੇ ਨਾਲ, ਠੀਕ ਆ ਜੀ। ਤੇ ਮਾੜਾ ਜਿਹਾ- ਹਾਂ ਬਿਲਕੁਲ।
ਹਾਂਜੀ, ਜਿਹੜੀ ਗੱਲ ਮੁੜ ਕੇ ਨਾ, ਹਾਂਜੀ, ਦੱਸਿਆ ਚੰਗਾ। ਹਾਂਜੀ।
ਸੋ ਇਹ ਮੱਝ ਦਾ ਬਾਡੀ ਸਟਰਕਚਰ ਆ, ਠੀਕ ਆ ਜੀ। ਕੱਦ ਹਾਈਟ ਪੂਰਾ ਵੱਡਾ, ਕੋਈ ਇੱਥੇ ਆਇਆ ਮੇਰਾ ਭਰਾ ਇਹ ਨਹੀਂ ਆਖੂਗਾ ਵੀ ਛੋਟੀ ਜੀ ਸ਼ੈ ਆ ਤੇ ਵੀਰੇ ਵੱਡੀ ਕਹਿ ਕੇ ਵਿਖਾਤੀ ਆ। ਤੇ ਥਣ ਥੱਪਾ ਤੁਸੀਂ ਵੇਖ ਲਿਆ, 11 ਕਿਲੋ ਦੁੱਧ ਆ, ਮਗਰ ਬਲੈਕ ਰੰਗ ਦੇ ਵਿੱਚ ਕੱਟਾ, ਇਹ ਮੇਲ ਕਾਫ ਇਸੇ ਮੱਝ ਦਾ ਹੀ ਆ। ਤੇ ਇਹ ਗੋਪੀ ਵੀਰ ਕੀ ਮੁੱਲ ਦੇਣੀ ਕਿੰਨੇ ਦੀ ਆ?
ਇਹ ਸੰਧੂ ਸਾਹਿਬ ਵਿਕਦੀ ਤੇ ਵੀ 90 ਦੀ ਆ, ਮੰਨ ਲਓ ਥੋੜਾ ਦੁੱਧ ਸ਼ਰਾਕ ਦਾ ਕਰਕੇ ਆਪਾਂ ਇਹ ਜਿਹੜੀ ਆਪਾਂ 80 ਦੀ ਦੇ ਦਈਏ।
ਹਾਂ, ਚਲੋ ਕੋਈ ਭਰਾ ਡੇਅਰੀ ਦੇ ਮਤਲਬ ਨਹੀਂ ਪਾਉਣੀ ਕਿਸੇ ਨੇ, ਤੇ 11 ਕਿਲੋ ਦੁੱਧ, ਹਾਂ ਦੁੱਧ 11 ਕਿਲੋ ਚਵਾਈ ਜਾਣਾ ਇਹਨੇ, ਹਨਾ।
ਹਾਂਜੀ ਹਾਂਜੀ, ਹੈਗੀ ਜ਼ਿਆਦੇ ਦੁੱਧ ਵਾਲੀ, ਪੂਰੇ ਦੁੱਧ ਵਾਲੀ ਜੀ। ਹਾਂਜੀ ਹਾਂਜੀ, ਛੱਡ ਦਾਂਗੇ 1000 ਹੋਰ 80 ਚੋਂ ਵੀ, 80 ਚੋਂ ਵੀ 1000 ਛੋੜ ਕਰਦੇ ਆ, ਕੋਈ ਗੱਲ ਇੱਕ ਘੱਟ 80।
80 ਚੋਂ ਇੱਕ ਘੱਟ 80, ਹਨਾ।
ਹਾਂਜੀ
ਲਓ ਜੀ, ਇੱਕ ਘੱਟ 80 ਦੀ ਵੀਰਾਂ ਦਾ ਵੀ ਦੇ ਦਿਆਂਗੇ ਅੱਜ, ਯੈਸ ਨੋ, ਠੀਕ ਆ ਜੀ। ਤੇ ਬਾਕੀ ਜੋ ਮਾਈਨਰ ਜੀ ਵਿੱਚ ਕੋਈ ਗੱਲਬਾਤ ਹੈਗੀ ਆ, ਕਿਉਂਕਿ ਨਾਲ ਕੋਈ ਸੁਰਾਖ ਆ, ਉਹ ਤੁਹਾਨੂੰ ਪਹਿਲਾਂ ਦੱਸ ਦਿੱਤਾ, ਨਹੀਂ ਤੇ ਸਾਰੇ ਭਰਾਵਾਂ ਨੂੰ ਪਤਾ ਵੀ 11 ਕਿਲੋ ਵਾਲਾ ਪਸ਼ੂ ਕਿਤੇ ਨਾ ਕਿਤੇ ਚਲੋ 90 ਜਾਂ 95 90 ਤੋਂ ਬਾਹਰ ਹੀ ਰੇਟ ਮਿਲਦਾ, ਠੀਕ ਆ।
ਹਾਂਜੀ।
ਤੇ ਚਵਾਈ ਦੀ ਚੰਗੀ ਆ, ਬਾਕੀ ਹੈ ਪੋਲੀ ਆ, ਕੋਈ ਘਰੂੜ ਜੀ ਤੇ ਨਹੀਂ, ਹਨਾ।
ਨਾ ਨਾ, ਬਿਲਕੁਲ ਪੋਲੀ ਹੈ ਜੀ, ਬਿਲਕੁਲ ਬੜੀ ਪੋਲੀ ਜਿਆਦੀ।
ਹਾਂ ਠੀਕ ਆ।
ਹਾਂਜੀ
ਤੇ ਅਗਲੇ ਪਾਸੇ ਆਪਣੇ ਕੋਲ ਇੱਕ ਆਹ ਮੱਝ ਆ ਗਈ ਵੀਰ, ਤੇ ਇਹਦਾ ਸੂਆ ਕਿਵੇਂ ਆ?
ਹਾਂਜੀ, ਇਹ ਮੱਝ ਆ ਗਈ ਆਪਣੇ ਕੋਲ। ਇਹ ਜੀ ਦੂਜੇ ਸੂਏ ਵੀ।
ਦੂਜੇ ਸੂਆ, ਠੀਕ ਆ।
ਹਾਂਜੀ ਹਾਂਜੀ, ਤੇ ਆਪਣਾ ਕੀ ਉਹਨੂੰ ਆਂਦੇ ਆ, ਇਹਦੇ ਮਗਰ ਕੱਟੀ ਜੇ।
ਮਗਰ ਕੱਟੀ ਆ ਗਈ।
ਹਾਂਜੀ, 15 ਤੋਂ 16 17 ਦਿਨ ਵੱਧ ਤੋਂ ਵੱਧ।
ਲਓ ਜੀ, 15 16 17 ਦਿਨ। ਆ ਨੀਲੀ ਰਾਵੀ, ਨੀਲੀ ਦੀ ਕੱਟੀ ਆ ਕਾਲੀ, ਤੇ ਆਹ ਬੱਚਾ ਨੀਲੀ ਦਾ ਇਹ ਇਹਦਾ ਸੀਗਾ, ਇਹ ਕੱਟੀ ਸੀ ਨਾ,
ਹਾਂਜੀ ਹਾਂਜੀ, ਹਾਂਜੀ, ਉਹ ਪਰਲੀ। ਹਾਂਜੀ ਹਾਂਜੀ ਹਾਂਜੀ। ਨਹੀਂ, ਇਹ ਇਹਦਾ ਜੇ, ਮੈਂ ਪਹਿਲਾਂ ਉਹ ਭੁਲੇਖਾ ਪਿਆ। ਹਾਂਜੀ ਹਾਂਜੀ ਹਾਂਜੀ, ਨਹੀਂ ਇਹ ਕੱਟਾ ਕੱਟੀ ਜੇ ਇਹਦੀ, ਆਹ ਕੱਟੀ ਚੌਥੇ ਨੰਬਰ ਵਾਲੀ ਤੀਜੇ ਦਾ ਕੱਟਾ।
ਲੈ ਇਹ ਕੱਟਾ ਆਪਾਂ ਥੋੜਾ ਗਲਤ ਦੱਸ ਦਿੱਤਾ ਅੱਗੇ ਸ਼ਾਇਦ। ਸੋ ਇਹਦਾ ਬਿਲਕੁਲ ਕੱਟਾ ਨੀਲੀ ਰਾਵੀ ਦੇ ਵਿੱਚ ਕੱਟਾ, ਠੀਕ ਆ ਜੀ।
ਹਾਂਜੀ
ਇਹ ਇਸੇ ਮੈਂ ਤਾਂ ਜਿਹੜੀ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਦਿਖਾਈ, ਇੱਕ ਵਾਰੀ ਫੇਰ ਆਪਾਂ ਮੋਟੇ ਤੌਰ ਤੇ ਧਿਆਨ ਮਰਾ ਦਿੰਦੇ ਆ ਤੁਹਾਡਾ।
ਹਾਂਜੀ, ਇਸੇ ਮੈਂ ਦਾ
11 ਕਿਲੋ ਦੁੱਧ ਇਸ ਮੈਂ ਦੇ ਥੱਲੇ ਜਿਹੜਾ ਤੁਹਾਨੂੰ ਦੱਸਿਆ ਸੀਗਾ, ਇਹਦੇ ਮਗਰ ਕੱਟਾ ਨੀਲੀ ਰਾਵੀ ਦਾ, ਠੀਕ ਆ ਜੀ।
ਨੀਲੀ ਰਾਵੀ ਦਾ।
ਉਹ ਗਲਤੀ ਨਾਲ ਪਹਿਲਾਂ ਆਪਾਂ ਜਿਹੜੀ ਬਲੈਕ ਰੰਗ ਦੀ ਉਹ ਕੱਟੀ ਤੁਹਾਨੂੰ ਦਿਖਾ ਦਿੱਤੀ ਆ, ਇਹ ਮੇਰਾ ਭਰਾ ਚੰਗੀ ਤਰ੍ਹਾਂ ਨੋਟ ਕਰ ਲਿਆ ਜੀ। ਇਹ ਕੱਟਾ ਮਗਰ ਨੀਲੀ ਰਾਵੀ ਦਾ, ਠੀਕ ਆ, ਨੀਲੀ ਰਾਵੀ ਦੇ ਵਿੱਚ। ਤੇ ਅੱਗੇ ਆਪਣੇ ਕੋਲ ਜਿਹੜੀ ਇਹ ਮੱਝ ਵੀਰ ਸੂਆ ਕਿਵੇਂ ਆ?
ਇਹ ਦੂਜੇ ਸੂਏ ਆ ਜੀ।
ਦੂਜਾ ਸੂਆ, ਇਹਦੇ ਮਗਰ ਕੱਟੀ ਆ ਨਾ ਕਾਲੀ,
ਹਾਂਜੀ ਹਾਂਜੀ, ਇਹਦੇ ਮਗਰ ਉਹ ਕਾਲੀ ਕੱਟੀ 17 ਕੁ ਦਿਨਾਂ ਦੀ।
17 ਕੁ ਦਿਨਾਂ ਦੀ ਆ।
ਹਾਂਜੀ, ਇਹਦੇ ਥੱਲੇ 8.5 ਤੋਂ 9, 8.5 ਤੋਂ ਘਟੂ ਨਾ 9 ਹੋ ਸਕਦਾ।
ਕਿੰਨਾ ਦੁੱਧ ਇਹਦੇ ਥੱਲੇ? ਹਾਂ 9 ਕਿਲੋ, ਹਨਾ।
ਹਾਂਜੀ, ਦੁੱਧ ਜਿਹੜਾ ਦੱਸਾਂਗੇ ਉਹ ਨਿਕਲੂਗਾ।
ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਲਓ ਜੀ, 8.5 ਮੰਨੋ 9 ਮੰਨੋ, ਜੋ ਦੁੱਧ ਦੱਸਿਆ, ਠੀਕ ਆ ਜੀ, ਉਹ ਵੀਰਾਂ ਦਾ ਵੀ ਨਿਕਲੂਗਾ।
ਹਾਂਜੀ ਹਾਂਜੀ
ਕੋਈ ਭਰਾ ਜਿੱਦਾਂ ਮਰਜ਼ੀ ਤਸੱਲੀ ਕਰੀ ਚੱਲੇ। ਬਾਕੀ ਸਪੇਸ ਜਿੰਨਾ ਵਿਰਲ ਜਾਂ ਗੈਬ ਜੋ ਵੀ ਹੈਗਾ ਤੁਹਾਨੂੰ ਬਿਲਕੁਲ ਆਪਾਂ ਦਿਖਾ ਦਿੰਦੇ। ਥਣ ਬਿਲਕੁਲ ਨੇੜੇ ਰੱਖਦੀ ਆ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਤੁਸੀਂ ਵੇਖ ਸਕਦੇ ਜੇ। 8.5 9 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ, 15 17 ਦਿਨਾਂ ਦੀ ਸੂਈ ਏ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਇਹ ਮਗਰ ਦੇ ਕੱਟੀ ਆ ਬਲੈਕ ਰੰਗ ਦੇ ਵਿੱਚ।
ਹਾਂਜੀ, ਇਹ ਕੱਟੀ।
ਠੀਕ ਆ ਵੀਰ, ਲਿਆ ਕੱਢ ਲਾ ਬਾਹਰ। ਸੂਏ ਗੋਪੀ ਤੀਜਾ ਕਿ ਚੌਥੇ?
ਨਹੀਂ, ਤੀਜੇ ਹੋ ਸਕਦੀ ਵੱਧ ਤੋਂ ਵੱਧ, ਉਹ ਤਾਂ ਦੂਜਾ ਹੀ ਆਖਿਆ, ਬਾਕੀ ਵੇਖੋ ਚੌਥੇ ਨਹੀਂ ਗਈ।
ਚਲੋ ਕੋਈ ਆਪਦੀ ਸਮਝ ਵੇਖ ਲੈ, ਠੀਕ ਆ ਜੀ।
ਹਾਂਜੀ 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 ਹਾਂਜੀ, ਪੱਧਰ ਮੈਂ ਆ ਜੀ ਬਿਲਕੁਲ।
ਤੀਜਾ ਸੂਆ ਬੇਸ਼ੱਕ ਕੋਈ ਆਪਦਾ ਵੰਡ ਲਾ ਲੇ ਵੀ ਤੀਜਾ ਸੂਆ ਹੈ। ਹਾਂ ਲਓ ਜੀ, ਠੀਕ ਆ, ਠੀਕ ਆ। ਤੇ ਇਹ ਗੋਪੀ ਵੀਰ ਕੀ ਮੁੱਲ, ਕੀ ਲੈਣ ਦੇਣ ਰੱਖਿਆ ਇਹਦਾ?
ਇਹ ਦੇ ਦਈਏ ਜੀ, ਦੇ ਦਈਏ 70 ਦੀ।
70 ਦੀ। ਆਪਾਂ ਤਾਂ ਪਹਿਲੀ ਗੱਲ ਆਖਣੇ ਆ ਵੀ ਜਿੰਨੀ ਵੀ ਜਾਇਜ਼ ਆਪਾਂ ਕਰਕੇ ਦੇ ਸਕਦੇ ਆ ਚੀਜ਼, ਉਨੀ ਦੇ ਦਈਏ। 70 ਆਨੇ 70 ਦੀ ਦੇ ਦਿੰਦੇ ਆ, ਹੋਰ ਵੀ ਵਿੱਚੋਂ ਕੋਈ ਗੁੰਜਾਇਸ਼ ਹੈਗੀ ਹੈ ਆ, ਕਸਰਾਂ ਕੁਸਰਾਂ ਕੱਟ ਕੇ 62,000 ਦੀ।
62,000 ਦੀ ਦੇ ਦਈਏ ਸੰਧੂ ਸਾਹਿਬ, 62 ਦੀ ਦੇ ਦਈਏ। ਗੱਲ ਕੋਈ ਗੱਲ ਨਹੀਂ, ਘਰਾਂ ਚੋਂ ਮਾਲ ਲਿਆਂਦਾ ਜੀ, ਕੋਈ ਚੱਕਰ ਨਹੀਂ ਗਾ।
ਬਸ ਬਸ, ਵੀ ਮਾਲ ਉੱਡਦਾ ਜਾਵੇ, ਗੱਲ ਇਉਂ ਆ।
ਹਾਂਜੀ ਹਾਂਜੀ, ਉੱਡਦਾ ਜਾਵੇ। ਹਾਂਜੀ, ਵੇਖ ਜੇ ਵਿਕਰੀ ਚਾਹੀਦੀ ਵੱਧ ਤੋਂ ਵੱਧ।
ਲਓ ਵੀ 62,000 ਦੀ ਇਹ ਫਾਈਨਲ ਜਿਹੜੀ ਤੁਹਾਨੂੰ ਮੱਝ ਮਿਲ ਜੂਗੀ, ਠੀਕ ਆ ਜੀ।
ਹਾਂਜੀ
ਤੇ ਬਿਲਕੁਲ ਤਾਜ਼ਾ ਸੂਆ, ਬੱਚਾ ਤੁਹਾਨੂੰ ਆਪਾਂ ਦਿਖਾਈ ਦਿੱਤਾ, ਠੀਕ ਆ ਜੀ। ਕੱਟਾ ਮਗਰ ਆ ਇਹਦੇ, ਉੱਥੋਂ ਹਰੇਕ ਭਰਾ ਨੂੰ ਇੱਕ ਆਈਡੀਆ ਹੋ ਜਾਊਗਾ, ਠੀਕ ਆ। ਸੋ 8.5 9 9 ਕਿਲੋ ਦੁੱਧ ਦੇ ਥੱਲੇ ਹਾਜ਼ਰ, ਅੱਜ ਹੀ ਆਈ ਮੈਨੂੰ ਲੱਗਦਾ ਹਨਾ।
ਹਾਂਜੀ, ਇਹ ਅੱਜ ਆਈ ਉਹਦੇ ਇੱਕੋ ਹੀ ਮੈਂ ਪਹਿਲੀ ਸੀ ਆ ਜਿਹੜੀ।
ਠੀਕ ਹੈ ਭਰਾ, ਠੀਕ ਆ, ਠੀਕ ਆ।
ਹਾਂਜੀ
ਸੋ ਇਹ ਦੋਸਤੋ ਇਸ ਮੱਝ ਦਾ ਵੇਰਵਾ ਸਿਰਫ 62,000 ਦੀ ਅੱਜ ਤੁਹਾਨੂੰ ਮਿਲ ਜਾਊਗੀ। ਇਸ ਤੋਂ ਬਾਅਦ ਇੱਕ ਵੈੜ ਤੁਹਾਨੂੰ ਵਿਖਾ ਦਿੰਨੇ ਆ, ਕੱਦ ਹਾਈਟ ਦੀ ਇਹ ਵੀ ਚੰਗੀ ਆ, HF breed ਦੇ ਵਿੱਚ ਆ ਗਈ ਹੈ।
ਹਾਂਜੀ,
ਤੇ ਇਹ ਗੋਪੀ ਸੂਆ ਕਿਵੇਂ?
ਇਹ ਦੂਜੇ ਦੂਜੇ ਦੋਵੇਂ ਗਾਵਾਂ, ਇਹ ਦੂਜੇ ਸੂਏ ਆ।
ਲਓ ਜੀ, ਇਹ ਦੋਨੋਂ ਗਾਵਾਂ ਜਿਹੜੀਆਂ ਦੋਸਤੋ ਦੂਜੇ ਦੂਜੇ ਸੂਬੇ ਆ।
ਹਾਂਜੀ
ਤੇ ਦੁੱਧ ਇਹਦੇ ਥੱਲੇ ਕਿੰਨਾ?
ਹਾਂਜੀ, ਦੂਜੇ ਸੂਏ। ਇਹਦੇ ਥੱਲੇ 11 ਤੋਂ 12। ਹਾਂਜੀ ਹਾਂਜੀ, ਆਏ ਤੇ ਬੱਚਾ ਦਾ ਆਵੇ ਬੈਠਾ ਬੱਚਾ।
11-12 ਕਿਲੋ ਆ, ਠੀਕ ਆ। ਬੱਚਾ ਇਹਦੇ ਮਗਰ ਬੱਚਾ, ਲਓ ਜੀ ਆਹ ਮਗਰ ਬੱਚਾ ਇਹਦੇ, ਬੱਚਾ ਮੇਲ ਕਾਫ ਆ।
ਹਾਂਜੀ ਹਾਂਜੀ,
ਕਿੰਨੇ ਕੁ ਦਿਨਾਂ ਦੀ ਸੂਈ ਹੈ?
ਇਹ ਜੀ 12 ਕੋਈ 10 12 ਦਿਨਾਂ ਦੀ ਇੱਥੇ ਗਿਆ।
ਇਹ ਤਾਂ ਹੈ ਵੀ 10-12 ਦਿਨਾਂ ਦੀ ਸੂਈ ਆ, ਠੀਕ ਆ ਜੀ।
ਹਾਂਜੀ,
ਤੇ ਕੱਦ ਢਾਂਚਾ ਇਸ ਵੈੜ ਦਾ ਵੱਡਾ, ਠੀਕ ਆ ਜੀ।
ਪੂਰਾ ਵੱਡਾ ਜੀ, ਨਵੀਂ ਗਾਂ।
ਬਿਲਕੁਲ ਦੂਜਾ ਸੂਆ ਇਹ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ।
ਹਾਂਜੀ
ਫੇਸ ਕੁਆਲਿਟੀ ਦੀ, ਮੂੰਹ ਮੱਥਾ ਤੁਸੀਂ ਆ ਚੈੱਕ ਕਰੋ, ਬੂਥੀ ਬਾਥੀ, ਠੀਕ ਆ ਜੀ। ਜਿੱਦਾਂ ਕਿ ਫਾਰਮ ਦੇ ਵਿੱਚ ਵੈੜ ਆਪਾਂ ਦੇਖਦੇ ਹਾਂ HF breed ਦੀ ਪਿਓਰ ਜਿਹੜੀ ਵੈੜ ਆ, ਠੀਕ ਆ ਜੀ। ਚਲੋ ਬਹੁਤਾ ਕੋਈ ਕ੍ਰਾਸ ਨਹੀਂ ਕਵਾਂਗੇ ਆਪਾਂ, ਕਿਉਂਕਿ HF breed ਦੇ ਵਿੱਚ ਆ ਬੂਥੀ ਬਾਥੀ। ਸੋ ਚਿਹਰੇ ਤੋਂ ਨਾਰਮਲੀ ਸਾਰੇ ਭਰਾਵਾਂ ਨੇ ਇੱਕ ਚੀਜ਼ ਵੇਖ ਕੇ ਆਈਡੀਆ ਲਾ ਹੀ ਲੈਣਾ ਹੁੰਦਾ। ਸੋ ਨਸਲ ਬਰੀਡ ਵੈਸੇ ਦੂਰੋਂ ਦਿਸ ਪੈਂਦੀ ਹੈ। ਤੇ ਦੁੱਧ ਵੀ 12 ਕਿਲੋ ਨਾ।
ਹਾਂਜੀ ਹਾਂਜੀ ਹਾਂਜੀ, ਚੋਣ ਬੜੀ ਸੰਧੂ ਸਾਹਿਬ ਪੋਲੀ ਜੇ, ਠੰਡੀ, ਕਿਸੇ ਵੀ ਆਪਣੇ ਜਿੰਨੇ ਡੰਗਰ 6 ਦੇ 6, ਕਿਸੇ ਨੂੰ ਰੱਸੀ ਪਾਉਣ ਦੀ ਨਹੀਂ ਲੋੜ।
ਹਾਂ ਹਾਂ, ਆ ਠੀਕ ਆ।
ਹਾਂਜੀ
ਲਓ ਜੀ, ਬਾਕੀ ਥਣ ਥੁਣ ਮੇਰਾ ਵੀਰ ਇੱਕ ਵਾਰੀ ਜ਼ਰੂਰ ਧਿਆਨ ਦੇ ਵਿੱਚ ਲਿਆ ਦਿੰਦੇ ਆ। ਥਣ ਵੇਖੋ, ਮੁੱਠੀ ਮੁੱਠੀ ਥਣ ਆ, ਠੀਕ ਆ ਜੀ। ਸੋ ਉੱਤੋਂ ਵੀ ਪੂਰੀ ਸਟਰੇਟ, ਉੱਤੋਂ ਬਿਲਕੁਲ ਪੱਧਰੀ ਆ, ਇਹ ਨਹੀਂ ਹੈਗਾ ਵੀ ਕੋਈ ਢੂਈ ਦੇ ਵਿੱਚ ਕੁੱਬ ਜਾਂ ਕੋਈ ਟੋਆ ਡੂੰਘ ਜਾਂ ਕੋਈ ਉੱਪਰੋਂ ਕੁੱਬ ਕੱਢਦੀ ਆ, ਠੀਕ ਆ ਜੀ। ਐਨ ਬਿਲਕੁਲ ਸਟਰੇਟ।
ਹਾਂਜੀ,
ਸੋ ਦੂਜੇ ਸੂਬੇ ਇਹ ਜਿਹੜੀ ਦੋਸਤੋ ਵੈੜ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਵੱਛਾ ਮਗਰ ਆ, ਚੋਣ ਚਵਾ ਦੀ ਚੰਗੀ ਆ, ਬਹਿਣੀ ਇੱਕ ਬਹਿਣੀ ਤੋਂ ਪ੍ਰੋਪਰ ਤੁਸੀਂ ਤਸੱਲੀ ਨਾਲ ਵੇਖ ਸਕਦੇ ਜੀ, ਠੀਕ ਆ ਜੀ। ਆਹ ਵੇਖੋ, ਆਹ ਮਾਰੋ ਨਿਗਾਹ, ਠੀਕ ਆ ਜੀ।
ਬਿਲਕੁਲ ਠੰਡੀ ਹੈ ਜੀ,
ਇਸੇ ਤਰ੍ਹਾਂ ਬਹਿਣਾ ਤੇ ਚਵਾਈ ਕਰੀ ਚੱਲੋ, ਠੀਕ ਆ ਜੀ।
ਪੋਲੀ ਹੈ।
ਸੋ ਉਂਗਲ ਉਂਗਲ ਜਿਹੜੀ ਮੋਟੀ ਧਾਰ ਆ, ਜਿਹਨੂੰ ਆਪਾਂ ਕਹਿੰਦੇ ਅਸਲ ਦੇ ਵਿੱਚ ਉਂਗਲ ਉਂਗਲ ਜਿਹੜੀ ਮੋਟੀ ਧਾਰ।
ਹਾਂਜੀ
ਤੇ ਇਹ ਗੋਪੀ ਕੀ ਪੜਤਾ ਇਹਦਾ?
ਸੰਧੂ ਸਾਹਿਬ 50 ਮੰਗਣ ਨੂੰ 50 ਮੰਗ ਲਈਏ, 45,000 ਦੀ ਦੇ ਦਈਏ।
45 ਦੀ
ਹਾਂਜੀ, 2000 ਹੋਰ ਛੱਡ ਦਾਂਗੇ, 43 ਦੀ।
ਕਰ ਦੋ ਮਾਨਤਾਨ, 43 ਦੀ, 43 ਦੀ।
ਹਾਂਜੀ, ਪਰ ਲੱਭਣੀ ਨਹੀਂ ਜੇ 43 ਦੀ।
ਆਹ 43 ਦੀ ਕੋਈ ਜਾਂਦੀ, ਆਪਣੇ ਕੋਲ ਆਊਗੀ ਕਰਮ ਵਾਲੀ ਤੇ ਆਪਣੇ ਕੋਲ ਜਾਊਗੀ।
ਨਹੀਂ ਨਾ। ਹਾਂਜੀ ਹਾਂਜੀ ਹਾਂਜੀ
ਲਓ ਜੀ, 43,000 ਦੀ ਇਹ ਫਾਈਨਲ ਹੀ ਮਿਲ ਜੂਗੀ ਅੱਜ, ਠੀਕ ਆ ਜੀ।
ਹਾਂਜੀ
ਕਿਉਂ ਕਸਰਾਂ ਕੁਸਰਾਂ ਕੱਢ ਕੇ ਵੀਰ ਦਾ ਮਾਲ ਦੇਣਾ ਆਪਾਂ, ਕਿਉਂਕਿ ਬਸ ਬਸ ਬਸ।
ਹਾਂਜੀ, ਘਰਾਂ ਚੋਂ ਲਿਆਈਦਾ ਜੀ ਮਾਲ ਲੱਭ ਜਾਂਦਾ ਨਗਦਾਂ ਨੂੰ। ਹਾਂਜੀ, ਫਿਰ ਇਹ ਤੁਰੇ ਰਹੀਦਾ ਆਪਾਂ।
ਤੇ ਇਹ ਆਪਣੇ ਕੋਲ ਇੱਕ ਜਰਸੀ ਆ ਗਈ ਕ੍ਰੋਸ, ਹਨਾ?
ਹਾਂਜੀ, ਜਰਸੀ ਕ੍ਰੋਸ।
ਤੇ ਇਹ ਗੋਪੀ ਵੀਰ ਤੁਸੀਂ ਦੱਸਿਆ ਵੀ ਬਗੈਰ ਬੱਚਿਓਂ ਆ।
ਇਹਦੀ ਵੱਛੀ ਮਰ ਗਈ ਸੰਧੂ ਸਾਹਿਬ।
ਅੱਛਾ ਜੀ, ਆਪਣੇ ਕੋਲ।
ਇਹਦੀ ਮਤਲਬ ਨਾ ਵੱਛੀ ਆਪਣਾ ਕੀ ਉਹਨੂੰ ਆਂਦੇ ਆ, ਢਿੱਲੀ ਜੀ ਸੀ ਤੇ ਉਸ ਤਰ੍ਹਾਂ ਲਿਆਂਦੀ ਤੇ ਉਹ ਅੱਜ 3 ਦਿਨ ਹੋਏ ਉਹ ਤਾਂ ਇਹਨੂੰ ਮਰੀ ਨੂੰ।
ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਦੁੱਧ ਇਹਦੇ ਥੱਲੇ ਕਿੰਨਾ?
ਇਹਦੇ ਥੱਲੇ 11 ਲੀਟਰ ਪੱਕਾ।
11 ਲੀਟਰ।
ਹਾਂਜੀ
ਲਓ ਜੀ, 11 ਲੀਟਰ ਤੇ ਹੈ ਵੀ ਦੂਜੇ ਕੁ ਸੂਏ, ਹਨਾ?
ਹਾਂਜੀ, ਦੂਜੇ ਸੂਏ।
ਕਿੰਨਾ ਕੁ ਸਮਾਂ ਹੋ ਗਿਆ ਵੈਸੇ ਤੁਹਾਡੇ ਆਈਡੀਆ ਮੁਤਾਬਕ? ਬੱਚਾ ਤੁਸੀਂ ਵੇਖਿਆ ਹੋਊਗਾ ਇਹਦਾ।
ਬੱਚਾ 14 ਦਿਨਾਂ ਦਾ ਮਰਿਆ ਜੀ, ਅੱਜ ਨੈਟ ਅੱਜ 14 ਦਿਨ ਹੁੰਦੇ ਆ, 11ਵੇਂ ਦਿਨ ਮਰਿਆ।
ਠੀਕ ਆ। ਲਓ ਜੀ, 15 ਕੋਈ 14 ਕੁ ਦਿਨ ਦਾ ਆਈਡੀਆ ਹੈ।
ਹਾਂਜੀ
ਸੋ ਬੱਚਾ ਨਹੀਂ ਹੈਗਾ ਗਾ। ਬਾਕੀ ਵੇਰਵਾ ਤੁਹਾਨੂੰ ਪਾ ਦਿੰਦੇ ਵੀ ਕੋਈ 15 14 ਕੁ ਦਿਨਾਂ ਦਾ ਬਿਲਕੁਲ ਸੂਆ, ਦੂਜੇ ਸੂਏ ਵੈੜ ਆ ਤੇ ਦੁੱਧ 12 ਲੀਟਰ।
ਹਾਂਜੀ, ਬਹਾਨੇ ਤੋਂ ਪਤਾ ਲੱਗਦਾ ਸੰਧੂ ਸਾਹਿਬ ਸੱਜਰ ਵੈੜ ਆ, ਬੰਦੀ ਬਾਹਤੀ ਜ਼ਿਆਦੀ ਆ।
ਬਿਲਕੁਲ, ਹਾਂ, ਐਨ ਕੰਪੈਕਟ ਅੱਡਰ ਦੇ ਵਿੱਚ ਆ, ਠੀਕ ਆ ਜੀ। ਸੋ ਫਿਕਸ ਨਿੱਗਰ ਜਿਹਾ ਲੇਵਾ, ਕੋਈ ਟੁੱਟਵਾਂ ਨੀਗਾ ਚੱਡਾ, ਠੀਕ ਆ ਜੀ।
ਹਾਂਜੀ ਬਿਲਕੁਲ।
ਬਾਕੀ ਚੋਣ ਚਵਾ ਦੀ ਉਮੀਦ ਕਰ ਸਕਦੇ ਆ ਵੀ ਚਲੋ ਚੰਗੀ ਆ, ਕਿਉਂਕਿ ਅੱਡਰ ਤੋਂ ਨਾਰਮਲੀ ਇੱਕ ਆਈਡੀਆ ਆਪਾਂ ਲਾ ਲਈਦਾ ਵੀ ਲੇਵੇ ਭਾਂਡੇ ਤੋਂ, ਠੀਕ ਆ ਜੀ, ਵੀ ਚੋਣ ਚਵਾ ਦੀ ਸਾਫ ਸੁਥਰੀ ਹੋਊਗੀ। ਤੇ 12 ਲੀਟਰ ਦੇ ਥੱਲੇ ਵੈਸੇ ਦੋ ਵੈੜਾਂ ਥੱਲੇ 12-12 ਲੀਟਰ ਦੁੱਧ ਹਾਜ਼ਰ ਆ। ਸੋ ਕਿਸੇ ਭਰਾ ਨੇ ਚਲੋ ਹਰੇਕ ਨੂੰ ਹੁੰਦਾ ਵੀ ਕੋਈ ਗਾਂ ਸਿਆਲ ਆ ਗਿਆ, ਬਿਲਕੁਲ ਦੁੱਧ ਦੱਧ ਵਾਸਤੇ ਪਸ਼ੂ ਗਾਂ ਬਣਾ ਲਈਏ, ਭਾਅ ਪੜਤੇ ਚ ਮਿਲ ਜਾਣ, ਤੇ ਦੋਵੇਂ ਵੈੜਾਂ ਦਾ ਵੀ ਤੁਸੀਂ ਸੌਦਾ ਲਾ ਸਕਦੇ ਜੇ।
ਹਾਂਜੀ ਹਾਂਜੀ ਹਾਂਜੀ।
ਇਹ 43,000 ਦੀ ਸੀ ਜੀ, ਇਹਦਾ ਮੁੱਲ ਕੀ ਕਰਾਂਗੇ?
ਇਹ ਸੰਧੂ ਸਾਹਿਬ ਹੁਣ ਉਹ ਤਾਂ 40 ਦੀ ਵਿਕਦੀ ਆ, 35 ਦੀ ਦੇ ਦਈਏ, ਬੱਚਾ ਨਹੀਂ ਹੈਗਾ।
ਦੇਖ ਲਓ, ਮੈਂ ਨਾ ਜਾਣਦੇ 32,000 ਦੀ ਦੇ ਦੇ, ਹਨਾ।
32 ਦੀ ਦੇ ਦਈਏ ਜੀ। ਠੀਕ ਹੈ ਜੀ, ਕੋਈ ਨਹੀਂ 31 ਦੀ ਦੇ ਦਾਂਗੇ, ਬੱਚਾ ਮਰ ਗਿਆ, ਉਹਨਾਂ ਚੋਂ ਨਫਾ ਆਉਣਾ, ਇਹ ਚੋਂ ਕੋਈ ਨਹੀਂ 2-4 ਹਜ਼ਾਰ ਦੀ ਕੋਈ ਗੱਲ ਨਹੀਂ।
ਲਓ ਜੀ, ਲਓ ਜੀ, ਸਿਰਫ 31,000 ਦੀ ਅੱਜ ਇਹ ਮਿਲ ਜੂਗੀ ਆਪਣੇ ਭਰਾਵਾਂ ਨੂੰ।
ਹਾਂਜੀ
ਉਹ ਵੀ ਵੀਰਾਂ ਤੋਂ ਵੀ ਲੇਸ ਲੱਗੂਗੀ ਤੇ ਲੇਸ ਝੱਲਾਂਗੇ।
ਹਾਂਜੀ
ਬੱਚਾ ਐਕਸਪਾਇਰ ਹੋ ਗਿਆ ਤੇ 12 ਲੀਟਰ ਦੇ ਥੱਲੇ ਦੁੱਧ, ਸਿਰਫ 31,000 ਦੀ ਇਹ ਤੁਹਾਨੂੰ ਮਿਲ ਜੂਗੀ।
ਹਾਂਜੀ।
ਬਾਕੀ ਚਵਾਈ ਚਵੂਈ ਦੀ ਦੱਸ ਹੀ ਦਿੱਤੀ ਹੈ ਤੁਹਾਨੂੰ, ਠੀਕ ਆ ਜੀ, ਸਾਫ ਸੁਥਰੀ ਹੈ।
ਬੱਚਾ ਹੁੰਦਾ ਸੰਧੂ ਸਾਹਿਬ 40 ਬਾਹਰ ਜਾ ਸਕਦੀ, ਬਹਾਨਾ ਬੜਾ ਵਿਖਾਉਂਦੀ ਹੈ।
ਹਾਂ ਹਾਂ, ਬਹੁਤ ਸੋਹਣਾ, ਠੀਕ ਆ ਜੀ।
ਹਾਂਜੀ
ਸੋ ਲੇਵਾ ਦਾ ਕਰਮ ਵਾਲੀ 15 15 14 14 ਲੀਟਰ ਦਾ ਕਰਨ ਡਈ ਆ ਤੇ ਦੁੱਧ ਜਿਹੜਾ ਦੇ ਥੱਲੇ 12 ਲੀਟਰ ਹਾਜ਼ਰ ਹੈ। ਸੋ ਇਹ ਅੱਜ ਦੋਸਤੋ ਮਾਲ ਆਪਾਂ ਤੁਹਾਨੂੰ ਦਿਖਾ ਦਿੱਤਾ, ਠੀਕ ਆ ਜੀ। ਤਕਰੀਬਨ 6 ਨਗ ਨੇ, 4 ਮੱਝਾਂ ਤੇ 2 ਵੈੜਾਂ। ਵੇਰਵੇ ਸਿਹਤ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ। ਸੋ ਜਿੱਦਾਂ ਮਰਜ਼ੀ ਮੇਰਾ ਭਰਾ ਪਿੰਡ ਭਾਈ ਲੱਧੂ ਤੁਸੀਂ ਵਿਜ਼ਿਟ ਕਰ ਸਕਦੇ ਜੇ। ਮਾਝੇ ਦਾ ਪਿੰਡ ਆ, ਭਿੱਖੀਵਿੰਡ ਤੋਂ ਕੋਈ 8-9 ਕਿਲੋਮੀਟਰ ਦੀ ਦੂਰੀ ਆ। ਅਲਗੋਂ ਕੋਠੀ ਸਿਰਫ ਇੱਥੋਂ ਕੋਈ ਕਿਲੋ 2 ਤੋਂ 2.5-3 ਕਿਲੋਮੀਟਰ ਦੀ ਦੂਰੀ ਤੇ ਆ। ਸੋ ਬਾਕੀ ਨੰਬਰ ਆਪਾਂ ਇੱਕ ਲੈ ਲੈਂਦੇ ਆ ਤੇ ਇੱਕ ਗੋਪੀ ਵੀਰ ਕੰਟੈਕਟ ਨੰਬਰ ਵੀ ਆਪਣੇ ਕਰ ਦਈਏ ਸਾਂਝੇ।
ਹਾਂਜੀ, 98141 ਜੀ 64924।
ਹਾਂ ਠੀਕ ਆ, ਬਾਕੀ ਫਲੈਕਸ ਦੇ ਵਿੱਚ ਵੀ ਨੰਬਰ ਤੁਹਾਡੇ ਐਡ ਨੇ, ਹਨਾ?
ਹਾਂਜੀ ਹਾਂਜੀ, ਲੱਗੇ ਨੰਬਰ।
ਠੀਕ ਆ ਭਰਾ।
ਹਾਂਜੀ
ਸੋ ਨੰਬਰ ਜਿਹੜੇ ਦੋਸਤੋ ਫਲੈਕਸ ਦੇ ਵਿੱਚ ਵੀ ਵੀਰ ਦੇ ਦਿੱਤੇ ਆ, ਠੀਕ ਆ ਜੀ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਮਾਲ ਲੋਕਲੋਂ ਏਰੀਏ ਦੇ ਵਿੱਚੋਂ ਤੁਰ ਫਿਰ ਕੇ ਜਿਹੜਾ ਪਿੰਡਾਂ ਦੇ ਵਿੱਚੋਂ ਘਰਾਂ ਦੇ ਵਿੱਚੋਂ ਖਰੀਦਿਆ ਜਾਂਦਾ, ਤਾਂ ਕਰਕੇ ਕਿਤੇ ਨਾ ਕਿਤੇ ਭਾਅ ਪੜਤਾ ਜਾਇਜ਼ ਮਿਲ ਜਾਂਦਾ ਆਮ ਨਾਰਮਲ ਅੱਡਿਆਂ ਨਾਲੋਂ, ਠੀਕ ਆ।
ਹਾਂਜੀ।
ਸੋ ਸਾਰੇ ਭਰਾ ਵਿਜ਼ਿਟ ਕਰੋ, ਤਸੱਲੀ ਨਾਲ ਮਾਲ ਚੋਵੋ, ਹੌਸਲੇ ਨਾਲ ਖਰੀਦੀ ਕਰੋ। ਧੰਨਵਾਦ ਗੋਪੀ ਭਾਈ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।